ਬੀਜੇਪੀ ਦੇ ਇੱਕ ਆਗੂ ਅਨੰਤ ਸ੍ਰੀਮ ਜੀ ਜਿਹੜੇ ਬੀਜੇਪੀ ਦੇ ਛੇ ਸਪੋਕਸਪੀਰ ਵੀ ਨੇ ਜਿਹੜੇ ਸ਼ਾਇਦ ਉਹਨਾਂ ਦੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ ਉਹਨਾਂ ਨੇ ਇੱਕ ਪੀਸੀ ਕਰਕੇ ਉਹਨੇ ਇੱਕ ਦੋਸ਼ ਲਾਇਆ ਮੇਰੇ ਤੇ ਇੱਕ ਦੋਸ਼ ਲਾਇਆ ਕਿ ਮੈਂ 29 ਮਈ ਨੂੰ ਜਿਹੜਾ ਸਵੇਰੇ ਤੋੜੇ ਨਸ਼ੇ ਦੇ ਆਦੀ ਮੁੰਡੇ ਸੀਗੇ ਉਹਨਾਂ ਦੇ ਇਨਸਾਨ ਮੈਨੂੰ ਪਤਾ ਵੀ ਉਹਨਾਂ ਸਮਗਲਰ ਕਿਆ ਕੀ ਕਿਆ ਮੈਂ ਤਾਂ ਨੂੰ ਪਹਿਲਾਂ ਆਪਣੇ ਬਾਦੇ ਦੱਸਣਾ ਤੋਨਾ ਮੇਰਾ ਪਿੰਡ ਸਾਜ ਦਿਖ ਦੇਖ ਲੈ ਜ਼ਿਲ੍ਹਾ ਅੰਬਸਰ ਬਲਾਕ ਅਸਰ ਸ਼ੀਨਾ ਮੈਂ ਤੋਂ ਯਾਦ ਦੇ ਵਿੱਚ ਅਮਰੀਕਾ ਚ ਚਲ ਗਿਆ ਸੀ ਆਪਣੇ ਪਰਿਵਾਰ ਦੇ ਇਸਵੇਂ ਮੈਂ 13 ਚ ਵਾਪਸ ਆਇਆ ਜਦੋਂ ਪੰਜਾਬ ਦੇ ਵਿੱਚ ਬੀਜਪੀ ਤੇ ਕਾਲੀ ਦਲ ਦੀ ਸਰਕਾਰ ਸੀਗੀ ਤੇ ਸਾਬ ਮੇਰਾ 32 ਸਾਲ ਦਾ ਇੱਕ ਭਤੀਜਾ ਸਗਾ ਭਤੀਜਾ ਮੇਰੇ ਵੱਡੇ ਭਾਈ ਦਾ ਬੇਡਾ ਉਸ ਸਮੇਂ ਨਸ਼ੇ ਦੇ ਨੌਜਿਹੜਾ ਉਹਦੀ ਮੌਤ ਹੋ ਗਈ ਮੇਰਾ ਪਰਵਾਨ ਨਸ਼ੇ ਤੋਂ ਪੀਂਦਾ ਉਹ ਉਸ ਸਮੇਂ ਜਦੋਂ ਮੇਰੇ ਪਤੀ ਦਾ ਮੌਤ ਹੋਈ 32 ਸਾਲ ਦੀ ਸਕੂਲ ਚ ਕਲਰਕ ਲੱਗਾ ਸੀਗਾ ਤੇ ਸਰ ਮੈਂ ਅਮਰੀਕਾ ਦੇ ਵਿੱਚ ਫੈਸਲਾ ਕੀਤਾ ਮੇਰੇ ਪਿੰਡ ਦੇ ਹੋ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਮੈਂ ਵਾਪਸ ਆਉਣ ਦਾ ਫੈਸਲਾ ਕੀਤਾ ਮੈਂ ਵਾਪਸ ਆ ਕੇ ਉਸ ਸਮੇਂ ਕਾਲੀ ਭਾਜਪਾ ਦੀ ਸਰਕਾਰ ਸੀ ਤੇ ਨਸ਼ੇ ਬਹੁਤ ਜ਼ਿਆਦਾ ਤੜਾ ਤੜ ਵੇਚਦੇ ਸੀਗੇ ਉਹਦੇ ਪਾਈ ਸਾਹਿਬ ਨੂੰ ਪਤਾ ਨਹੀਂ ਇਹਨਾਂ ਦੀ ਪਾਰਟੀ ਦੇ ਮਾਜੇ ਨਾਲ ਸੰਬੰਧਤ ਬਹੁਤ ਵੱਡੇ ਲੀਡਰ ਜਿਨ੍ਹਾਂ ਦਾ ਉਸ ਸਮੇਂ ਨਸ਼ਿਆਂ ਦੇ ਵਿੱਚ ਨਾ ਲੱਗਦਾ ਸੀਗਾ ਉਹ ਮੈਂ ਆਪਣੇ ਭਤੀਜੇ ਦੀ ਮੌਤ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜੰਗ ਲੜਦਾ ਜਿਹੜਾ ਹੌਸਲਾ ਕੀਤਾ ਉਸ ਸਮੇਂ ਕਿਸੇ ਦੀ ਜੁੱਤ ਨਹੀਂ ਤੇ ਬੋਲ ਦੇ ਉਸ ਸਮੇਂ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ ਸ시 ਕਾਂਜੀ ਨਸ਼ਿਆਂ ਦੇ ਵਿਰੁੱਧ ਮੂਵਮੈਂਟ ਕਰਦੇ ਸੀਗੇ ਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੇ ਪਿੰਡ ਦੇ ਚ ਸੱਦ ਕੇ ਬਹੁਤ ਵੱਡੀ ਰੈਲੀ ਕੀਤੀ ਦਸ਼ੇ ਦੇ ਖਿਲਾਫ ਉਹਨਾਂ ਦਾ ਜਿਹੜਾ ਭਾਸ਼ਣ ਸੀਗਾ ਵਰਲਡਵਾਈਡ ਬਹੁਤ ਮਸ਼ਹੂਰ ਹੋਇਆ ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਸਰੇ ਤੋਂ ਪਹਿਲਾਂ ਵੀ ਜੇ ਤੁਸੀਂ ਉਹ ਥੋੜਾ ਸੁਣਨਾ ਚਾਹੋ ਇਹ ਲੀਡਰ ਸੁਣਦੇ ਹੋਣੇ ਜਦੋਂ ਅਤਵਾਦੀ ਮੂਵਮੈਂਟ ਸੀਗੀ ਉਦੋਂ ਮੇਰੇ ਦੋ ਭਾਈ ਇੱਕ ਮੇਰਾ ਪੈਦੋ ਹੀ ਆ ਤੁਹਾਧੀਆਂ ਨੇ ਅਸ਼ੀਰਤ ਕੀਤਾ ਅਸੀਂ ਅਤਵਾਦ ਦੇ ਖਿਲਾਫ ਹੀ ਲੜੇ ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ ਤੇ ਮੇ ਜੀ ਉਹਦੋਂ ਗਏ ਇੱਕ ਮੇਰਾ ਜੀ ਨਸ਼ੇ ਦੇ ਕਰਕੇ ਸਾਡੇ ਵਿੱਚ ਨਹੀਂ ਗਾ ਜਿਹੋ ਦੇ ਜਵਾਨ ਪੁੱਤ ਜਿਹੜੇ ਕੋਚਾ ਦੇ ਮਿਹਨਤ ਕਰਦੇ ਫਿਰਦੇ ਔਰ ਜਿਹੜੀ ਗੱਲ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਸਾਡੀ ਪਾਰਟੀ ਨੇ ਸਾਡੇ ਮਾਂ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਅਸੀਂ ਉਹਦੇ ਵਿੱਚ ਸਿੱਧਾ ਗਿਆ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ ਉਹਨੂੰ ਸਜ਼ਾ ਦੇਾਂਗੇ ਜੇ ਬੰਦੇ ਦੀ ਇਲਾਜ ਚਾਹੀਦਾ ਉਹਦਾ ਇਲਾਜ ਕਰਾਂਗੇ ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜਿਗਰ ਕੀਤੀ ਹੈ ਇਹ 28 ਮਈ ਨੂੰ ਸਾਡੇ ਵਾਲਾ ਪੁਲਿਸ ਨੇ ਅਦਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਲੱਖੂਆ ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ 6-7 ਲੜਕੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਅਗਲੇ ਦਿਨ ਫੇਰੇ ਮੇਰੇ ਕੋ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ ਉਹ ਪੀਂਦੇ ਆ ਵੇਚਦੇ ਵੀ ਗਏ ਤੇ ਇੱਕ ਮੁੰਡਾ ਦੋ ਦਿਨ ਪਹਿਲਾਂ ਹੀ ਇਹਨੇ ਨਸ਼ਾ ਸੁਦਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਮੈਂ ਸੱਚ ਉਹਨਾਂ ਨਾਲ ਗੱਲ ਕਰਦਾ ਸਾਡੇ ਸਕੂਲਾਂ ਦੇ ਪ੍ਰੋਬਲਮ ਸੀਗੇ ਮੈਂ ਜਾ ਰਿਹਾ ਸੀਗਾ ਮੈਂ ਦੋ ਤਿੰਨ ਨਾਲ ਐਸੇ ਤੇ ਉਹਨੂੰ ਕਹਾਂ ਕੀਤੀ ਉਹਦੀ ਕਾਲ ਵੀ ਨਹੀਂ ਹੁੰਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ ਮੈਂ ਸੱਜਣ ਪੁੱਛਿਆ ਦੀ ਕਿੰਨੇ ਬੰਦੇ ਲੈਂਦੇ ਕਿਹਦੇ ਇੰਨੇ ਬੰਦੇ ਲੈਂਦੇ ਆ ਮੈਂ ਕਿਹਾ ਜੀ ਵੈਸੇ ਤਾਂ ਦੇ ਦੋ ਮੁੰਡੇ ਆ ਕਹਿੰਦਾ ਭਾਜੀ ਲੈਂਦੇ ਆ ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ ਮੈਂ ਕਿਹਾ ਕਰ ਲਓ ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿਓ ਮੇਰੀ ਤੁਹਾਨੂੰ ਬੇਨਤੀ ਆ ਔਰ ਮੈਂ ਉਹਨਾਂ ਮੁੰਡਿਆਂ ਨੂੰ ਜੇ ਤੁਹਾਨੂੰ ਉਹਨਾਂ ਦੀ ਵੀਡੀਓ ਦਿਖਾਈ ਹੋਊਗੀ ਉਹਨਾਂ ਮੁਰਿਆਂ ਨੂੰ ਹਵਾਲਾਤੋਂ ਬਾਹਰ ਕਿਹਾ। ਉਹਨਾਂ ਨੂੰ ਮੈਂ ਪੁੱਛਿਆ ਪੁੱਤ ਤੂੰ ਨਸ਼ਾ ਕਰਦੇ ਹੋ ਕਿ ਵੇਚਦੇ? ਉਹ ਕਹਿੰਦੇ ਦੀ ਅਸੀਂ ਕਰਦੇ। ਮੈਂ ਕਿਹਾ ਤੁਹਾਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਪਸਤੀ ਕਰਾ ਦਈਏ। ਕਹਿੰਦੇ ਦੀ ਕਰਾ ਦਿਓ। ਮੈਂ ਸੱਚ ਨੂੰ ਕਹਿ ਕਿਹਾ। ਮੈਂ ਕਹਿੰਦੇ ਨੂੰ ਦਵਾਨ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦੋ। ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ। ਕੋਈ ਗੱਲ ਨਹੀਂ ਕੀ। ਪਰ ਪਹਿਲਾ ਕੋਸ਼ਿਸ਼ ਕਰੋ ਕਿ ਨਸ਼ਾ ਸ਼ਡੌਕ ਕੇਂਦਰ ਚ ਮੇਰੇ ਕਹਿਣ ਤੇ ਐਸਐਟਓ ਨੇ ਉਹ ਦੋਵੇਂ ਮੁੰਡੇ ਨਸ਼ਾ ਸ਼ਡੌਕ ਕੇਂਦਰ ਅੰਬਰਸਰ ਭੇਜਤੇ ਉਹ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ ਐਸਐਟਓ ਦੀ ਕਹਿੰਦਾ ਸਾਬ ਇੱਕ ਕਹਿੰਦਾ ਮੁੰਡਿਆਂ ਨੇ ਇੱਕ ਇੱਕ ਕੁੜੀ ਸ਼ਾਇਦ ਪਰਾਂ ਦੀ ਕੀ ਕਿਆ ਉਹਨੇ ਇਹਨਾਂ ਨੇ ਵੇਚੀ ਆ ਮੈਂ ਕਿਹਾ ਜੇ ਵੇਚੀ ਆ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਸਜਾ ਦੇ ਹੱਕ ਦਾ ਦਾ ਕਹਿੰਦੇ ਜੀ ਸਜਾ ਦੇ ਹੱਕ ਦਾ ਦਾ ਇਹਨਾਂ ਨੇ ਥੋੜੀ ਵੇਚੀ ਤੇ ਪਾਦੇ ਪੀਂਦੇ ਆ ਮੈਂ ਕਿਹਾ ਜੇ ਉਹਨਾਂ ਨੇ ਵੇਚੀ ਆ ਤੇ ਇਹਨਾਂ ਨੇ ਐਫਆਈਏ ਦੇ ਦਿੱਤ ਪਾ ਦਿਓ ਮੈਂ ਐਫਆਈਏ ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ ਐਫਆਈਏ ਹੋਈ 50 ਸਜਿਆ ਔਰ ਬੰਦੇ ਜੇਲ੍ਹ ਚ ਗਏ ਮੈਂ ਸਿਰਫ ਇਹਨਾ ਰੋਲ ਅਦਾ ਕੀਤਾ ਜੋ ਮੇਰੀ ਸਰਕਾਰ ਦਾ ਫੈਸਲਾ ਹੈ ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਹੈ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦੇਾਂਗੇ ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦੇਾਂਗੇ ਸਭ ਜਿਹੜੇ ਲੀਡਰ ਗੱਲਾਂ ਕਰਦੇ ਆ ਇਹਨਾਂ ਨੂੰ ਪੁੱਛੋ ਇਹ ਕਿਦੋਂ ਨਸ਼ੇ ਦੇ ਖਿਲਾਫ ਲੜੇ ਇਹਨਾਂ ਨੂੰ ਪੁੱਛੋ ਇਹਨਾਂ ਦਾ ਪਰਵਾਨਾ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਹਿੰਦੇ ਸ਼ਹਾਦਤ ਦਿੱਤੀ ਆ ਅਸੀਂ ਸਰ ਉਹ ਲੋਕ ਆ ਜਿਹੜੀ ਵੀ ਰੂਟ ਮੁਹੰਮਦਪੁਰ ਤੇ ਚੱਲਦੀ ਆ ਉਹਦੇ ਤੇ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ ਉਹ ਜਦੋਂ ਮੈਂ ਉਹਨੂੰ ਇਹ ਕਿਹਾ ਐਸਐਚਓ ਨੂੰ ਤੇ ਤੂੰ ਇਹਦਾ ਇਲਾਜ ਕਰਾ ਦੇ ਆ ਮੇਰਾ ਫੇਸਬੁੱਕ ਦਾ ਪੇਜ ਆ ਐਸਐਚਓ ਸਾਹਮਣੇ ਖੜੋਤਾ ਉਦੋਂ ਮੁੰਡੇ ਨੇ ਵੀਡੀਓ ਬਣਾਈ ਸੱਚ ਉਹਨਾਂ ਮੈਂ ਗੱਲਾਂ ਕਰਨ ਦੇ ਇਹ ਸਰ ਜਿਹੜੇ ਪਾਗਲ ਬੋਲਦੇ ਆ 1 ਲੱਖ 300000 ਐਮਰਿਵ ਐਨਟੀ ਕਿਉਂਕਿ ਮੈਂ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਜੇ ਮੈਂ ਸੱਚ ਛੱਡਣ ਵਾਲੇ ਤੇ ਜਦੋਂ ਉਹਨਾਂ ਨੂੰ ਉੱਥੇ ਦਾਖਲ ਕਰ ਮੈਂ ਇੰਨੀ ਗੱਲ ਕਹਿ ਕੇ ਮੈਂ ਪੰਜਾਬ ਤੋਂ ਦੱਸਦਾ ਜੀ ਕਿ ਉਹਨਾਂ ਨੂੰ ਅਸ਼ਾ ਕੇਂਦਰ ਤੇ ਭੇਜਦਾ ਜੇ ਉਹਨਾਂ ਨੇ ਕੋਈ ਸੁਣ ਨਹੀਂ ਉਗਾ ਤੇ ਕੋਈ ਕਾਰਵਾਈ ਨਹੀਂ ਹੋ ਸੋ ਜਿਹੜਾ ਝੂਠ ਬੋਲ ਕੇ ਗਏ ਸਾਡਾ ਸਭ ਹਿੱਤ ਉਹ ਕੋਈ ਪ੍ਰੋਗਰਾਮ ਦੇ ਨਾਂ ਸੀ ਕਦੀ ਪੁੱਛਦੇ ਦਖਲ ਨਹੀਂ ਕਰਦੇ ਨਾਂ ਸੀ ਕਦੀ ਪੁੱਛਦੇ ਕਹਿੰਦੇ ਪਰ ਇਹ ਗੱਲ ਨੂੰ ਕਹਿੰਦੇ ਪੁੱਛਦੇ ਇਹ ਜਿਹੜਾ ਪੀਣ ਵਾਲਾ ਉਹਨੂੰ ਹਸਪਤਾਲ ਛੱਡ ਦਿਓ ਜਿਹੜਾ ਮੇਜ ਤਾਂ ਉਹਨੂੰ ਜੇਲ੍ਹ ਚ ਭੇਜ ਦਿਓ ਆ ਫਾਇਰ ਦੇ ਜਿਹੜੀ ਉਹਨਾਂ ਮੁੰਡਿਆਂ ਦੇਖ ਲਾ ਬਰਦ ਹੋਈ ਐ ਉਹ ਜੇਲ੍ਹ ਚ ਗਏ ਸਭ ਦੇਖ ਲਈ ਗਾ ਜੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਭਾਈ ਸਾਹਿਬ ਇਹ ਇੱਕ ਹੰਤੇ ਗਏ ਪੀਸੀ ਇਹ ਪੰਜਾਬ ਪਬਲਿਕ ਸੈਨਿਕ ਕ੍ਰਿਸ਼ ਦੇ ਮੈਂਬਰ ਰੇ ਇਹ ਇਹਨਾਂ ਦੀ ਸਰਕਾਰ ਸੀ ਇਹਨਾਂ ਤੇ ਐਫ ਆਈ ਆਰ ਬਣ ਗਈ ਨੂੰ ਘਰੋਂ ਪੈਸੇ ਲੈ ਰੁਕੀਆਂ ਦੇਣ ਲਈ ਇੰਨਾ ਬਫਾਇਆ ਬੱਜ ਰਹੀ ਇਹ ਭਗੌੜੇ ਇਹ ਸਿਰ ਭੱਜੇ ਸੀਗੇ ਤੇ ਭਗੌੜੇ ਸੀਗੇ ਸਾਡੇ ਨਾਲ ਪੁੱਛੋ ਸੀ ਕਿ ਇਹ ਦੱਸ ਦੇ ਇਹਨਾਂ ਦਾ ਕਿਹੜਾ ਬੰਦਾ ਜਿਹੜਾ ਬੇਸਰੇ ਖਬਰ ਤੇ ਦੇ ਭਗਵਾੜਦ ਇਹਨਾਂ ਦੇ ਬੱਚੇ ਬਾਹਰ ਰਹਿੰਦੇ ਸਾਡੇ ਸੀ ਪਿੰਡਾਂ ਦੇ ਅਸੀਂ ਆਹ ਬੰਦੇ ਸਾਡੇ ਬੱਚੇ ਉੱਥੇ ਪੜ੍ਹਦੇ ਆ ਸਾਡੇ ਬੱਚੇ ਉੱਥੇ ਮਿਹਨਤ ਕਰਦੇ ਆ ਸਾਡੇ ਬੱਚੇ ਨੂੰ ਦੱਸਿਆ ਦੇ ਮੱਦੇ ਸਾਬ ਅਸੀਂ ਆਪਣੇ ਜੀਵਨ ਦੇ ਇਹ ਕਹਿਨ ਦਾ ਹੀ ਥਾ ਤੇ ਮੈਂ ਕੋਈ ਨਸ਼ੇ ਦਾ ਬੰਦੇ ਛਡਾਇਆ ਸਭ ਦਿਨਾਂ ਮੇਰੇ ਪਤਵਾਰ ਦਾ ਨੁਕਸਾਨ ਹੋ ਰਹਾ ਇਹਦੇ ਨਾਲ ਤੁਹਾਨੂੰ ਗੋਲੀ ਮਾਰ ਦਿੰਦੇ ਹੋ ਚੰਗਾ ਸੀਗਾ ਮੈਨੂੰ ਬਾਹਰ ਟੋਕੋ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਨੂੰਨੀ ਵੀ ਕਰੂੰਗਾ ਕਿ ਮੈਂ ਝੂਠ ਬੋਲਿਆ ਸੈਦ ਦੇ ਬੰਦੇ ਨਿਕਲਾ ਕਾਨੂੰਨੀ ਗੱਲ ਨਹੀਂ ਕਰੂੰਗਾ ਸਭ ਮੈਂ ਵਿਟਨਸ ਸਾਹਮਣੇ ਤੁਹਾਡੇ ਬਿੱਠੇ ਜਿਹੜਾ 32 ਸਾਲ ਦਾ ਪਤੀ ਜਾਂ ਨਸ਼ੇ ਕਰੀ ਗੱਲ ਆ ਕੇ ਬਸ ਮੇਰੀ ਪੰਜਹੀ ਮੇਰੀ ਮਾਂ ਅੱਜ ਵੀ 100 ਸਾਲ ਦੀ ਆਪਣੇ ਪੋਤੇ ਨੂੰ ਰੋਦੀ ਆ ਜਾਂ ਕਰ ਕਰ ਇਹ ਲੋਕੋ ਉੱਠ ਕੇ ਵੋਟਾਂ ਲਾਣ ਲਈ ਕਿੱਦਾਂ ਦੇ ਬੋਲ ਛਲਉਂਦੇ ਕਿੰਦੇ ਕਦਿਸ਼ਾ ਰੂ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੇ ਨਾ ਸਾਡੇ ਕੋਲ ਕੋਈ ਪ੍ਰੋਗਰਾਮ ਹੈ ਨਾ ਇਦਾਂ ਦੇ ਅਸੀਂ ਕੋ ਕੰਮ ਕਰਦੇ ਆ ਨਾ ਅਸੀਂ ਮੇਸੇ ਦੇ ਸਮਗਲ ਨੂੰ ਕੋਈ ਸ਼ੈਲਟਰ ਕਰਦੇ ਆ ਜੇ ਤੁਹਾਡੇ ਤੋਂ ਕੋਈ ਜਾ ਸਕਦਾ ਹੋਵੇ ਤੇ ਤੁਸੀਂ ਸਭ ਉੱਥੇ ਜਾ ਕੇ ਲੱਕੂਆ ਪਿੰਡ ਤੋਂ ਪੁੱਛ ਸਕਦੇ ਹੋ ਕਿ ਬੰਦੇ ਜੇਲ੍ਹ ਚ ਹੈ ਬੰਦੇ ਦੇ ਪੰਚਾ ਹਲੇਟ ਮੁੰਡਾ ਪਹਿਲਾਂ ਮੇਸੇ ਸੌਂਤੀ ਤੇ ਜਵਾਬੀ ਪਰ ਉਸ ਬਹੁਤ ਲੋਗਾਂ ਪੀਂਦੇ ਕਿ ਪੂਰੀ ਜਾਣੀ ਦਿੱਤੀ ਆ ਸੋ ਮੈਂ ਤਾਂ ਉਹ ਕਹਣਾ ਤੇ ਉਹਨਾਂ ਕਿ ਮੈਂ ਨਾ ਤੇ ਗਸ਼ਿਆਲੇ ਦੇ ਪਿੱਛੇ ਜਾ ਸਕਦਾ ਮੇਰੀ ਪਾਰਟੀ ਮੇਰੇ ਕੌਮੀ ਕਲੀਨਰ ਅਰਵਿੰਦ ਕੇ ਦੀਵਾਜੀ ਮੇਰੇ ਮੁਖਵੰਤੀ ਸਦਾ ਭਗਵਾਨ ਸਿੰਘ ਮਾਨੀ ਜਿਨ੍ਹਾਂ ਨੇ ਸਾਰੇ ਮੋਤਾ ਸ਼ੁਰੂ ਕੀਤਾ ਜਿਨ੍ਹਾਂ ਨੇ ਜਦ ਸ਼ੁਰੂ ਕੀਤਾ ਜਿਹੜਾ ਦੁੱਧ ਨਸ਼ੇ ਦਾ ਕੋਟ ਉਹਦੇ ਚ ਅਸਲੀ ਬਾਤ ਤੱਕ ਕੰਮ ਕਰਵੇ ਉਹ ਨਸ਼ਾ ਖਤਮ ਕਰਕੇ ਛੱਡਾਂਗੇ ਸਾਡੀ ਨਸ਼ਾ ਪੰਜਾਬ ਚ ਖਤਮ ਕਰਾਂਗੇ ਅਗਲੀ ਵਾਰ ਦਿਵਾਨਾ ਤੁਹਾਡੇ ਕੋਲੋਂ ਮੈਂ ਤੁਹਾਡੇ ਕੋ ਅੰਕਰੇ ਲਾ ਕੇ ਆਉਂਗਾ ਕਿ ਅਮਰਸਰ ਵਿੱਚ ਜਿੱਥੇ ਭਾਜਪਾ ਦਾ ਲੀਡਰ ਹੈ ਉੱਥੇ ਕਿੰਨਾ ਕਿੰਨਾ ਨਸ਼ਾ ਵਿਖਿਆ ਕਿੰਨੇ ਕਿੰਨੇ ਹੰਟਕ ਬੰਦੇ ਵਸੇ ਸੋ ਮੈਂ ਉਹਨਾਂ ਦੇ ਜਿਹੜੇ ਵਿੱਤਕ ਦੋਸ਼ ਲਾਇਆ ਉਹਦੀ ਨਿੰਦਾ ਕਰਦਾ ਘੱਟਿਆ ਦੋਸ਼ ਔਰ ਮੈਂ ਉਹਦੇ ਖਿਲਾਫ ਜਿਹੜਾ ਉਹਨਾਂ ਨੂੰ ਲਿਗਲ ਨੋਟਿਸ ਦਊਂਗਾ ਕਿ ਉਹਨਾਂ ਨੇ ਬਿਨਾਂ ਵਜ੍ਹਾ ਮੇਰਾ ਅਕਸ਼ ਜਿਹੜਾ ਖਿਲਾਫ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਲਿਗਲ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਾਂਗਾ ਸਾਡਾ ਆਥਾ ਦੀ ਕਪੀ ਲਾ ਕੇ ਦੇਖੋ ਕਿੰਨੀ ਆਏ ਫੋਟੋ ਵੀ ਕਾਪੀ ਬੜਾ ਤੂੰ ਮੀਡੀਆ ਦੇ ਜੇ ਬੜਾ ਫੇਰ ਫੇਰ ਮੈਂ ਤਾ ਤੂੰ ਦੱਸੂਗਾ ਵੀ ਕਿੰਦੀ ਔਰ ਪੀਣ ਵਾਲੇ ਬੰਦੇ ਸੀ ਸੱਜੀ ਜਿਹੜਾ ਨਸ਼ਾ ਸਾਡੇ ਹੱਥੇ ਜਾ ਰਿਹਾ ਬਿਲਕੁਲ ਪਾਕਿਸਤਾਨ ਦੇ ਕੰਡੇ ਤੇ ਡਰੋਨ ਦੇ ਨਹੀਂ ਸਾਡੀ ਅੰਮ੍ਰਿਤਸਰ ਦੀ ਪੁਲਿਸ ਬਾਰਡਰ ਰੇਡੀਅ ਦੀ ਪੁਲਿਸ ਸਾਡੇ ਬੀਐਸਐਫ ਵਾਲੇ ਬਚਾਵੇ ਰੋਗਾਂ ਨੂੰ ਰੋਣ ਡਰੋਨ ਨੂੰ ਤਿੱਖੇ ਬਿਉਦੇ ਜਿਵੇਂ ਸਾਡੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਨਸ਼ਿਆਂ ਨੂੰ ਦੱਕੰਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਆ ਕੇ ਕਿ ਐਡੀ ਡਰੋਨ ਸਿਸਟਮ ਜਿਹੜਾ ਉਹ ਅਸੀਂ ਲਾ ਦੇ ਜਿੱਦੋਂ ਉਹ ਲੱਗ ਗਿਆ ਫੇਸਲਪਾਸ ਤੋਂ ਨਸ਼ਾ ਦਿਆਊਗਾ ਫੇਰ ਤੁਸੀਂ ਦੇਖਿਓ ਉੱਥੇ ਜਿਹੜੇ ਰੋਟ ਹੁੰਦੇ ਆ ਉਹਨਾਂ ਨੂੰ ਅਸੀਂ ਡੱਕ ਦਜੀ ਕੋਈ ਮੈਂ ਤਾਂ ਪਿੰਡ ਦੀ ਪੰਚਾਇਤ ਲੋ ਗਿਆ ਮੈਂ ਪਬਲਿਕ ਦਾ ਤੇ ਮੈਂ ਦਾ ਸਰ ਮੈਨੂੰ ਇਹ ਨਾਲੇ ਤੇ ਲੋਕਾਂ ਦੇ ਮੋਟੇ ਪਈਆਂ ਜੇ ਨਾਲੇ ਤਾਂ ਲੋਕ ਬੇਕੋ ਦੁੱਖ ਤਰਸਲੀ ਹੋਣਗੇ ਤੇ ਮੈਂ ਕੋਈ ਨਹੀਂ ਜਾਊਗਾ ਸਰ ਮੈਨੂੰ ਜਿੱਥੇ ਵੀ ਜਾਣਾ ਪਊਗਾ ਇਹ ਨਾਲੇ ਤੇ ਲੋਕਾਂ ਲਈ ਜਾਊਗਾ ਲੋਕਾਂ ਮੋਟਾ ਪਾ ਕੇ ਵੀ ਮੁੱਛਣਾ ਸਰ ਸਰਜੀਪ ਬੀਜੇਪੀ ਵਾਲੇ ਲੋਕ ਲਾਉਂਦੇ ਆ ਬੀਜਪੀ ਦੀ ਸਰਕਾਰ ਜਦੋਂ ਦੀ ਆ ਦੇਸ਼ ਦੇ ਵਿੱਚ ਬੀਜਪੀ ਵਾਲੇ ਰੋਪ ਲਾਉਣ ਦੀ ਥਾਏ ਦੱਸਣ ਤੇ ਉਹਨਾਂ ਨੇ ਕੀ ਕੀਤਾ ਨਸ਼ਿਆਂ ਲਈ ਅਸੀਂ ਤਾਂ ਕੀ ਕਰੀ ਬੀਜਪੀ ਵਾਲੇ ਬਸ ਉਹਨਾਂ ਦੀ ਸਰਕਾਰ ਆਸੇਲੇ ਦੇਸ਼ ਦੇ ਦੀ ਬੋਦੀ ਸਾਫ ਦੀ ਉਹ ਦੱਸਣ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਢੱਕਣ ਲਈ ਸਾਡੇ ਮੁੱਖ ਮੰਤਰੀ ਸਾਹਿਬ ਕਈ ਵਾਰ ਕਹਿ ਕੇ ਆਏ ਕਿ ਡਰੋਨ ਲੱਗੋ ਸਾਹਿਬ ਬੀਐਸਐਫ 50 ਕਿਲੋਮੀਟਰ ਤੱਕ ਬੀਐਸਐਫ ਉਹਨਾਂ ਨੇ ਨਹੀਂ ਡਰੋਨ ਲੱਗੇ ਹਾਲ ਕੇ 52 ਕਰੋੜ ਰੁਪਇਆ ਤਿੰਨ ਕੈਬਨ ਮੀਟਿੰਗਾਂ ਦੇ ਵਿੱਚ ਤੰ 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 ਪਹਿਲਾ ਮੀਟੂ ਕੋਈ ਇਹ ਤਨਾ ਕਰਦੇ ਤੋਂ ਪਹਿਲਾ ਅਸੀਂ ਉਹ ਚ ਪਾਸ ਕੀਤਾ ਤੇ ਐਂਟੀ ਡਰਨ ਸਿਸਟਮ ਹੋਣਾ ਸਟੇਟ ਗਵਰਨਮੈਂਟ ਲਾਉਗੀ 532 ਕਿਲੋਮੀਟਰ ਲੰਮਾ ਜਿਹੜਾ ਬਾਰਡਰ ਸਾਡੇ ਨਾਲ ਲੱਗਦਾ ਇਸ ਕਰਕੇ ਨਾ ਕੀ ਕੀਤਾ ਬੀਜਪੀ ਵਾਲਿਆਂ ਨੂੰ ਸੁਹਾਨਾ 사ਵਨਾ ਪੰਜਾਬ ਨੇ ਕੀ ਕੀਤਾ ਨਸ਼ੇ ਵਾਲੀ ਕੀ ਕੀਤਾ ਪਗੜੀ ਦੀ ਕੀ ਕੀਤਾ ਪੰਜਾਬ ਦੇ ਮੁੱਦੇ ਵਾਲੀ ਕੀ ਕੀਤਾ ਸਾਡੇ ਉੱਤੇ ਫੰਡ ਰੋਕ ਕੇ ਬਿਠੇ ਐ ਇਹਨਾਂ ਨੂੰ ਜੇ ਸ਼ਰਮ ਉਹਦੀ ਤੇ ਗੱਲ ਕਰਦੇ ਨਾ ਇਹਨਾਂ ਚਾਲ ਦੀ ਗੱਲ ਕਰ ਜਿਹੜਾ ਪੰਜਾਬ ਜਿਹੜਾ ਇਹ ਬਾਰਡਰ ਕੋਈ ਜਲਸ ਦੇ ਜਿਹੜਾ ਜੀਐਨਕੇ ਦਾ ਨਾ ਬਾਰਡਰ ਲੱਗਦਾ ਉਹ ਬਾਰਡਰ ਤਾਂ ਕੇ ਦੇਖਿਓ ਸਾਡੇ ਵਾਲਾ ਬਾਰਡਰ ਦੇਖਿਓ ਜਿੱਥੇ ਤੁਸੀਂ ਬੈਠੇ ਇੱਥੇ ਪਾਸਪਾਲ ਵਾਲੇ ਖੇਤੀ ਕਰਦੇ ਹੁੰਦੇ ਆ ਜਿੱਥੇ ਮੈਂ ਬੈਠਾ ਇੱਥੇ ਹਿੰਦੁਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ ਸਾਡਾ ਬਾਰਡਰ ਹਮੋਂ ਸਾਹਮਣਾ ਉਹ ਸਰ ਪਹਾੜੀ ਬਾਰਡਰ ਉੱਥੇ ਮੱਛੇ ਵੀ ਹੁੰਦੇ ਸਾਡੀ ਪਿੰਲੇ ਮਸੋਂਦੋ ਜਿੰਨਾ ਦਸ਼ਾ ਹੁੱਕਾ ਉਹ ਪੰਜਾਬ ਦੇ ਬਾਰਡਰਾਂ ਤੇ ਆ ਪੰਜਾਬ ਨੂੰ ਟਾਰਗੇਟ ਕੀਤਾ ਗਿਆ ਫਮ ਦੇਖ ਦੇਗਾ ਸਾਡੀ ਬੰਦੂ ਮੈਨੂੰ ਇਹ ਪਤਾ ਵੀ ਤੇ ਕੋਈ ਮਗਲ ਮੱਛ ਦਾ ਕਿਹੜਾ ਸਾਹਿਦ ਕਹਿੰਦੇ ਹੋ ਪਰ ਅਸੀਂ ਸਰ ਔਚ 14000 ਬੰਦਾ ਜੇਤ ਦੇਤਾ ਸਾਹਿਦ ਹੋ ਸਕਦਾ ਕੋ ਬੰਦਾ ਛੋਟਾ ਹੋਵੇ ਮਗਲ ਮੱਛ ਤੁਸੀਂ ਕੀ ਜਾਣਦੇ ਹੋ ਕੋਈ ਗਰੀਬ ਬੰਦਾ ਜੀ ਸਾਡੀ ਕਿਸੇ ਗੱਤ ਬੰਦੇ ਨੂੰ ਗੁਸਤਾਖਤ ਨਹੀਂ ਕੀਤਾ ਕਿਸੇ ਗਰੀਬ ਬੰਦੇ ਨੂੰ ਗੁਸਤਾਖਤ ਨਹੀਂ ਕੀਤਾ ਉਸ ਬੰਦੇ ਨੂੰ ਗੁਸਤਾਖਤ ਕੀਤਾ ਜਿਹੜਾ ਬੰਦਾ ਨਸ਼ੇ ਵੇਚਦਾ ਸੀ ਚੰਗੀ ਜੂ ਬਹਿ ਬੈਠੀ ਅਸੀਂ ਮੇਰੇ ਸ਼ੇਰ ਦੇ ਬਲ ਜੁੱਧ ਸ਼ੇਰ ਆਈ ਚੱਲੀ ਉਹ ਪੱਕੀ ਜੀ ਦੀ ਚੋਰ ਜੁੱਧ ਕਰ ਦੇ ਠੀਕ ਹੈ ਕਿ ਨਹੀਂ ਹੋ ਜਾ